ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਜੀ, ਅਸੀਂ ਤਿਆਰ ਤਾਂ ਹੋ ਗਏ ਸੀਗੇ। ਹੁਣ ਸਾਡਾ ਬਣ ਰਿਹਾ ਨਾਸ਼ਤਾ, ਮਿੱਸੇ ਪ੍ਰਸ਼ਾਦੇ ਨੇ। ਇਹਨਾਂ 'ਚ ਆਪਾਂ ਨੇ ਸਬਜ਼ੀ ਵੀ ਪਾਈ ਹੈ, ਦਾਲ ਵੀ ਪਾਈ ਹੈ ਤੇ ਮੱਕੀ ਦਾ ਆਟਾ ਪਾ ਕੇ ਪਕਾਏ ਨੇ। ਬਹੁਤ ਜ਼ਿਆਦਾ ਟੇਸਟੀ ਬਣੇ, ਮੈਂ ਤਾਂ ਛਕ ਲਏ। ਤਾਂ ਬਾਕੀ ਦੋ ਤਿੰਨ ਕੁ ਜਾਣੇ ਰਹਿ ਗਏ ਖਾਣ ਵਾਲੇ, ਬੱਚੇ ਹੁੰਦੇ ਪਏ ਨੇ ਤਿਆਰ ਤੇ ਫਿਰ ਆਪਾਂ ਜਾਣਾ ਆਪਣੇ ਪਿੰਡ ਨੂੰ ਵਾਪਸ।
ਵੈਸੇ ਭੈਣ ਭੇਜ ਕੇ ਰਾਜੀ ਨਹੀਂ।
ਹੈਂ?
ਵੈਸੇ ਭੈਣ ਭੇਜ ਕੇ ਰਾਜੀ ਨਹੀਂ।
ਭੈਣ ਤਾਂ ਕਹਿੰਦੀ ਸੀ ਨਹੀਂ ਜਾਣਾ। ਇੱਧਰ ਭੈਣ ਸਾਡਾ ਸਮਾਨ ਪੈਕਿੰਗ ਕਰ ਰਹੀ ਹੈ।
ਕੋਟਲੇ ਜਾਣਾ ਸੀ ਘੁੰਮਣ।
ਤਾਂ ਵੈਸੇ ਤਾਂ ਅਸੀਂ ਬੈਗ ਭਰੇ ਬੈਠੇ ਹਾਂ, ਬਟ ਹੋਰ ਭਰ ਰਹੇ ਹਾਂ।
ਆਪਣਾ ਘਰ ਹੈ, ਜਿੰਨਾ ਮਰਜ਼ੀ ਖਾਓ ਪੀਓ, ਕੋਈ ਨਹੀਂ ਹੈ।
ਠੀਕ ਆ, ਤੇ ਇੱਧਰ ਆਪਣੇ ਚੱਲ ਰਹੇ ਨੇ। ਦੇਖਾਂ, ਇੱਧਰ ਸਾਡਾ ਸਮਾਨ ਰੈਡੀ ਪਿਆ। ਇੱਧਰ ਦੇਖ ਲਓ ਇਹਨਾਂ ਦੀ ਕਰੋਕਰੀ। ਇਹ ਮੇਰੀ ਪਟਿਆਲੇ ਵਾਲੀ ਭੈਣ ਦਾ ਘਰ ਹੈ। ਇੱਧਰ ਮਾਸੀ ਮੇਰੀ ਤਿਆਰ ਹੋ ਗਈ, ਮਾਸੀ ਮੇਰੀ ਨੇ ਜਾਣਾ ਲੁਧਿਆਣੇ।
ਹਾਂ ਲੋ, ਹਾਂ।
ਇੱਧਰ ਹੈਗੀ ਸਾਹਮਣੇ ਇਹਨਾਂ ਦੀ ਪਾਰਕਿੰਗ। ਹਜੇ ਕੰਮ ਕਰਨ ਵਾਲੀ ਆਈ ਨਹੀਂ, ਆਏਗੀ ਤਾਂ ਫਿਰ ਵਿਹੜਾ ਵਗੈਰਾ ਸੁੰਬਰੇਗੀ। ਇੱਧਰ ਹੈਗਾ ਇਹਨਾਂ ਦਾ ਡਰਾਇੰਗ ਰੂਮ। ਵਾਹਿਗੁਰੂ ਜੀ।
ਫਾਰਮ ਦੇ ਗੰਨੇ, ਨੀ ਬਲਵਿੰਦਰ ਡਾਰੀ ਭੰਨ ਲਿਆਈ ਸਾਡੇ ਫਾਰਮ ਮੈਂ ਤਾਂ ਕਦੇ ਕਦਾਈ ਗਈ ਸੀ ਤੁਹਾਡੇ ਫਾਰਮ ਦੇ ਬੰਨੇ, ਨੀ ਮੈਂ ਕਦੇ ਕਦਾਈ ਗਈ ਸੀ ਤੁਹਾਡੇ ਫਾਰਮ ਦੇ ਬੰਨੇ।
ਦੇ ਗੰਨੇ।
ਨੀ ਤੂੰ ਕਦੇ ਕਦਾਈ ਦੀਆਂ ਰੰਨੇ ਗੰਨੇ ਰੱਖ ਦੇ ਬੰਨੇ, ਨੀ ਤੂੰ ਕਦੇ ਕਦਾਈ ਦੀਆਂ ਰੰਨੇ ਗੰਨੇ ਰੱਖ ਦੇ ਬੰਨੇ। ਨੀ ਇਹ ਅੰਤੂ ਡਾਰੀ ਭੰਨ ਲਿਆਈ ਸਾਡੇ ਫਾਰਮ ਦੇ ਗੰਨੇ, ਨੀ ਇਹ ਅੰਤੂ ਡਾਰੀ ਭੰਨ ਲਿਆਈ ਸਾਡੇ ਮੈਂ ਤਾਂ ਕਦੇ ਕਦਾਈ ਗਈ ਸਾਂ ਤੁਹਾਡੇ ਫਾਰਮ ਦੇ ਬੰਨੇ, ਮੈਂ ਤਾਂ ਕਦੇ ਕਦਾਈ ਗਈ ਸਾਂ ਤੁਹਾਡੇ ਫਾਰਮ ਦੇ ਬੰਨੇ।
ਫਾਰਮ ਦੇ ਗੰਨੇ।
ਨੀ ਤੂੰ ਕਦੇ ਕਦਾਈ ਦੀਆਂ ਰੰਨੇ ਗੰਨੇ ਰੱਖ ਦੇ ਬੰਨੇ, ਨੀ ਤੂੰ ਕਦੇ ਕਦਾਈ ਦੀਆਂ ਰੰਨੇ ਗੰਨੇ ਰੱਖ ਨੀ ਇਹ ਕਿਹੜੀ ਡਾਰੀ
ਦੇ ਬੰਨੇ। ਭੰਨ ਲਿਆਈ ਸਾਡੇ ਫਾਰਮ ਦੇ ਗੰਨੇ,
ਨੀ ਇਹ ਕਿਹੜੀ ਡਾਰੀ ਭੰਨ ਲਿਆਈ ਸਾਡੇ
ਫਾਰਮ
ਦੇ ਗੰਨੇ।
ਕੀ ਪੀਓਗੇ ਇੱਕ ਕੱਪ ਚਾਹ, ਚਾਹ ਚ ਪਾਈ ਲਾਚੀ।
ਇਹ ਚਾਚੀ, ਮੇਰੀ ਸੱਸ ਬੜੀ ਚਾਚੀ।
ਕੀ ਪੀਓਗੇ ਚਾਹ ਚ ਪਾਇਆ ਪਾਣੀ ਮੈਂ।
ਇੱਕ ਕੱਪ ਚਾਹ,
ਲੈ, ਹੁਣ ਪਾਣੀ ਪਾਣਾ ਪਹਿਲਾਂ।
ਮੁੰਡਾ ਜੰਮਿਆ, ਮੇਰੀ ਨੇ
ਸੱਸ ਮੁੰਡਾ ਜੰਮਿਆ, ਨਾਂ ਰੱਖਿਆ
ਗੁਰਦਿੱਤਾ, ਪੰਜੀਰੀ ਖਾਵਾਂਗੇ।
ਸਾਨੂੰ
ਵਾਹਿਗੁਰੂ ਨੇ ਦਿੱਤਾ ਪੰਜੀਰੀ ਖਾਵਾਂਗੇ, ਸਾਨੂੰ ਵਾਹਿਗੁਰੂ ਨੇ ਦਿੱਤਾ ਪੰਜੀਰੀ ਖਾਵਾਂਗੇ, ਸਾਨੂੰ ਵਾਹਿਗੁਰੂ
ਨੇ ਦਿੱਤਾ ਪੰਜੀਰੀ ਖਾਵਾਂਗੇ।